ਸਤਿ ਸ਼੍ਰੀ ਅਕਾਲ ਜੀ, ਮੈਂ ਹਰਪ੍ਰੀਤ ਤੇ ਅੱਜ ਫੇਰ ਇੱਕ ਕੈਨੇਡਾ ਤੋਂ ਨਵੀਂ ਖਬਰ ਲੈ ਕੇ ਆਏ ਹਾਂ। ਨਵੀਂ ਖਬਰ ਕਹਿ ਲਓ, ਬੱਚਿਆਂ ਦੇ ਜਿਹੜੇ ਸੁਪਨੇ ਸੀ ਉਹ ਰੋਲ ਤੇ ਤੇ ਜਿਹੜੀਆਂ ਤੁਹਾਨੂੰ ਖਬਰਾਂ ਪਹਿਲਾਂ ਦੱਸੀਆਂ ਸੀ ਕਈ ਨਿਊਜ਼ਾਂ ਤੇ, ਕਹਿ ਲਓ ਪਹਿਲੀ ਦੱਸਿਆ ਵੀ ਜਾ ਰਿਹਾ ਸੀ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਗੌਰਮੈਂਟ ਬੜੇ ਸਖਤ ਕਾਨੂੰਨ, ਸਖਤ ਫੈਸਲੇ ਲੈ ਸਕਦੀ ਆ, ਅੱਜ ਲੈਣੇ ਸ਼ੁਰੂ ਕਰ ਦਿੱਤੇ। ਤੇ ਅੱਜ ਜਿਹੜੀ ਖਬਰ ਆਈ ਹੈ ਨਿਕਲ ਕੇ ਨਵੀਂ, ਉਹ Ontario ਦੀ ਸਾਈਡ ਤੇ ਆ ਕਿ ਜਿਹੜੇ ਬੱਚਿਆਂ ਨੇ ਪੀਆਰ ਲਈ ਫਾਈਲਾਂ ਲਾਈਆਂ ਸੀ, ਉਹ ਸਾਰੀਆਂ ਫਾਈਲਾਂ ਵਾਪਸ ਕਰ ਦਿੱਤੀਆਂ। ਉਹਨਾਂ ਦੀ ਫੀਸ ਵੀ ਗੌਰਮੈਂਟ ਨੇ ਵਾਪਸ ਕਰ ਦਿੱਤੀ, ਜੋ ਵੀ ਫੀਸ ਸੀਗੀ। ਹੁਣ ਤੁਸੀਂ ਤੁਹਾਨੂੰ ਪਹਿਲਾਂ ਹੀ ਦੱਸਿਆ ਸੀ, ਸੂਤਰਾਂ ਤੋਂ ਖਬਰਾਂ ਆ ਰਹੀਆਂ ਸੀ ਕਿ ਗੌਰਮੈਂਟ ਕਹਿੰਦੀ ਆ ਕਿ ਸਾਡੇ ਕੋਲੇ ਕੈਨੇਡਾ ਦੇ ਵਿੱਚ ਬਹੁਤ ਜ਼ਿਆਦਾ ਫਾਈਲਾਂ ਜਮ੍ਹਾਂ ਹੋ ਗਈਆਂ ਨੇ, ਜੋ ਸਾਡੇ ਕੋਲੇ ਦੇਖਣ ਨੂੰ ਵੀ ਕਈ ਸਾਲ ਲੱਗ ਜਾਣ, ਤੇ ਇੰਨੀਆਂ ਫਾਈਲਾਂ ਅਸੀਂ ਕਲੀਅਰ ਨਹੀਂ ਕਰ ਸਕਦੇ, ਇਹਦੇ ਕਾਰਨ ਸਾਨੂੰ ਕੋਈ ਸਖਤ ਫੈਸਲੇ ਲੈਣੇ ਪੈਣਗੇ। ਉਹਨਾਂ ਨੇ ਅਫਸਰਾਂ ਨੂੰ ਪਾਵਰ ਦਿੱਤੀ। ਤੇ ਸੂਤਰਾਂ ਤੋਂ ਪਹਿਲਾਂ ਹੀ ਪਤਾ ਚੱਲ ਰਿਹਾ ਸੀ ਕਿ ਭਾਈ ਅਲੱਗ-ਅਲੱਗ ਵੀਜ਼ੇ ਵਾਲਿਆਂ ਦੀਆਂ ਫਾਈਲਾਂ ਜ਼ਰੂਰ ਕੈਂਸਲ ਹੋਣ ਦੇ ਚਾਂਸ ਨੇ। ਸੂਤਰਾਂ ਦੱਸ ਅਲੱਗ-ਅਲੱਗ ਸੂਤਰ ਦੱਸ ਰਹੇ ਸੀ, ਮੀਡੀਆ ਤੇ ਵੀ ਕੋਈ ਬਹੁਤ ਸਾਰੇ ਵੀਰ ਦੱਸ ਰਹੇ ਸੀਗੇ। ਤੇ ਜਦੋਂ ਗੌਰਮੈਂਟ ਨੇ ਫੈਸਲੇ ਲਏ ਤੇ ਉਸ ਤੋਂ ਬਾਅਦ, ਕਿਉਂਕਿ ਜਿਹੜੇ ਲੋਕਲ ਲੋਕ ਨੇ ਇੱਥੇ ਆਏ ਹੋਏ ਨੇਗੇ, ਚਾਹੇ ਉਹ ਸਟੂਡੈਂਟ ਨੇ, ਛੋਟੀ ਉਮਰ ਦੇ ਬੱਚੇ ਨੇ, ਕੁੜੀਆਂ ਨੇ ਜਾਂ ਮੁੰਡੇ ਨੇ, ਜਾਂ ਕਹਿ ਲਓ ਵਰਕਰ ਨੇ, ਕੋਈ ਵੱਡੀ ਉਮਰੇ ਐਲ ਐਮ ਆਈਆਂ ਲੈ ਕੇ ਆਇਆ, ਕਿਉਂਕਿ ਉਹ ਇੱਥੋਂ ਦੀ ਨਿਊਜ਼ ਬਹੁਤ ਘੱਟ ਦੇਖਦਾ। ਉਹਨਾਂ ਕੋਲੇ ਟਾਈਮ ਨਹੀਂ ਹੁੰਦਾ ਰੋਟੀ ਖਾਣ ਦਾ, ਉਹ ਨਿਊਜ਼ ਦੇਖਣ ਦਾ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਜਿੱਥੇ ਅਸੀਂ ਰਹਿੰਦੇ ਹਾਂ ਕੈਨੇਡਾ ਦੇ ਇਹਦੇ ਵਿੱਚ ਕੀ ਚੱਲ ਰਿਹਾ ਜਾਂ ਕਿਸ ਤਰ੍ਹਾਂ ਦੀਆਂ ਨਿਊਜ਼ਾਂ ਚੱਲ ਰਹੀਆਂ ਨੇ। ਉਹਨਾਂ ਨੇ ਸਾਰਾ ਦਿਨ ਕੰਮ ਤੇ ਨਿਕਲ ਜਾਂਦਾ ਜੀ, ਦਸ ਮਿੰਟ ਦੇਖਣਾ, ਉਹ ਵੀ ਇੰਸਟਾਗ੍ਰਾਮ ਤੇ ਰੀਲਾਂ ਦੇਖ ਲੈਣੀਆਂ ਤੇ ਉਹਨਾਂ ਦੇ ਵਿੱਚ ਪਾਈਆ ਹੋਣਾ ਜੀ ਪੀਆਰ ਕਿੱਦਾਂ ਹੋਣਾ ਜੀ, ਵਰਕ ਪਰਮਿਟ ਕਿੱਦਾਂ ਮਿਲਣਾ, ਇੱਦਾਂ ਦੀਆਂ। ਪਰ ਜਿਹੜੀ ਹੁਣ ਖਬਰ ਆ ਗਈ ਕਿ ਭਾਈ ਜਿਹੜੇ ਬੰਦਿਆਂ ਬੱਚਿਆਂ ਨੇ ਕਹਿ ਲਓ, ਚਾਹੇ ਉਹ ਸਟੂਡੈਂਟ ਆਇਆ ਹੋਇਆ ਸੀਗਾ ਜਾਂ ਉਹ ਵਰਕ ਪਰਮਿਟ ਤੇ ਆਇਆ ਹੋਇਆ ਸੀ, ਉਹਦੇ ਕੋਲੇ ਕੋਈ ਸਕਿੱਲ ਸੀਗੀ, ਉਹਨਾਂ ਨੇ ਬੜਾ ਟੈਕਸ ਭਰਿਆ, ਕਈ ਸਾਲ ਹੋ ਗਏ ਉਹਨੂੰ ਆਏ ਨੂੰ, ਬੜਾ ਟੈਕਸ ਭਰਿਆ ਤੇ ਪੀਆਰ ਦਾ ਹੱਕਦਾਰ ਸੀ, ਪੁਆਇੰਟ ਪੂਰੇ ਸੀਗੇ, ਉਹਨੇ ਪੀਆਰ ਫਾਈਲ ਲਾਈ ਸੀ ਬੱਚੇ ਨੇ ਜਾਂ ਵੱਡੀ ਉਮਰ ਦੇ ਕਹਿ ਲਓ। ਤੇ ਉਹ ਜਿਹੜੀਆਂ ਪੀਆਰ ਫਾਈਲਾਂ ਸੀਗੀਆਂ, ਚਾਹੇ ਉਹ ਛੇ ਮਹੀਨੇ ਹੋ ਗਏ, ਅੱਠ ਮਹੀਨੇ ਹੋ ਗਏ ਜਾਂ ਦਸ ਮਹੀਨੇ ਹੋ ਗਏ, ਸਾਲ ਹੋ ਗਿਆ, ਕਿਉਂਕਿ ਹਾਲੇ ਉਹ ਪ੍ਰੋਸੈਸਿੰਗ 'ਚ ਸੀਗੀਆਂ। ਤੇ ਇੱਕ ਬੱਚਿਆਂ ਨੂੰ ਆਸ ਵੀ ਸੀ ਕਿ ਅਸੀਂ ਪੀਆਰ ਫਾਈਲ ਲਾਈ ਹੋਈ ਆ, ਅਸੀਂ ਇਹਦੇ ਹੱਕਦਾਰ ਆ, ਸਾਡੇ ਨੰਬਰ ਪੂਰੇ ਨੇ, ਪੁਆਇੰਟ ਬਣਦੇ ਨੇ ਤੇ ਅਸੀਂ ਪੀਆਰ ਹੋ ਜਾਵਾਂਗੇ। ਤੇ ਜਦੋਂ ਉਹਨਾਂ ਨੇ ਪੀਆਰ ਫਾਈਲ ਲਾਈ ਸੀ, ਕਈ ਬੱਚਿਆਂ ਦਾ ਦੇਖਣ ਨੂੰ ਮਿਲਿਆ ਕਿ ਉਹਨਾਂ ਦਾ ਵਰਕ ਪਰਮਿਟ ਵੀ ਖਤਮ ਹੋ ਗਿਆ ਸੀ, ਉਹਨਾਂ ਨੇ ਪੀਆਰ ਫਾਈਲ ਲਾਤੀ ਸੀ, ਉਹਨਾਂ ਨੂੰ ਇਹ ਸੀਗਾ ਚਲੋ ਪੀਆਰ ਦਾ ਜਲਦੀ ਰਿਜ਼ਲਟ ਆ ਜਾਊਗਾ, ਤੇ ਉਹ ਸਿਰਫ ਪ੍ਰੋਸੈਸ ਅਪਲਾਈ ਸਟੇਟਸ ਤੇ ਹੀ ਕੰਮ ਕਰੀ ਜਾਂਦੇ ਸੀਗੇ। ਜਦੋਂ ਹੁਣ ਕਹਿ ਲਓ ਵੀ Ontario ਦੀ ਗੌਰਮੈਂਟ ਨੇ ਫੈਸਲਾ ਲੈਤਾ ਕਿ ਜਿਹੜੀਆਂ ਪੀਆਰ ਫਾਈਲਾਂ ਲੱਗੀਆਂ ਹੋਈਆਂ ਸੀ ਸਾਰੀਆਂ ਭਾਈ ਰੱਦ ਕਹਿ ਲਓ ਜਾਂ ਵਾਪਿਸ ਕਰਤੀਆਂ, ਉਹਨਾਂ ਦੀ ਜਿਹੜੀ ਫੀਸ ਹੁੰਦੀ ਆ, ਹੁਣ ਵਕੀਲ ਨੂੰ ਤਾਂ ਚਾਹੇ ਹਜ਼ਾਰ ਦੇ ਦਿਓ, ਪੰਜ ਸੌ ਦੇ ਦਿਓ ਡਾਲਰ, ਉਹ ਤਾਂ ਵਕੀਲ ਦੀ ਫੀਸ ਆ, ਪਰ ਜਿਹੜੀ ਫਾਈਲ ਅਪਲਾਈ ਕਰਨ ਦੀ ਉਹਨਾਂ ਦੀ ਸਾਈਡ ਤੇ ਫੀਸ ਲੱਗਦੀ ਆ ਅਲੱਗ-ਅਲੱਗ, ਲਾ ਲਓ ਵੀ ਚਾਹੇ ਐਗਜ਼ਾਮਪਲ ਤੌਰ ਤੇ ਕਹਿ ਲਓ ਭਈ ਦੋ ਸੌ ਫੀਸ ਆਈ ਸੀ, ਦੋ ਸੌ ਡਾਲਰ ਖਰਚਾ, ਪੀਆਰ ਫਾਈਲ ਅਪਲਾਈ ਕਰਨ ਵਾਸਤੇ। ਉਹ ਜਿਹੜੀ ਗੌਰਮੈਂਟ ਕੋਲੇ ਡੇਢ ਸੌ ਗਈ ਆ ਜਾਂ ਦੋ ਸੌ ਗਈ ਆ, ਜਿੰਨੀ ਵੀ ਫੀਸ ਗਈ ਆ, ਉਹ ਤੁਹਾਡੀ ਫੀਸ ਕਹਿ ਲਓ ਗੌਰਮੈਂਟ ਨੇ ਵਾਪਸ ਕਰਤੀ। ਤੁਹਾਡੀਆਂ ਫਾਈਲਾਂ ਕਹਿਤੀਆਂ ਭਾਈ, ਤੁਹਾਡਾ ਮੇਲ ਆ ਗਈ ਹੋਣੀ ਕਿ ਤੁਹਾਡੀਆਂ ਫਾਈਲਾਂ ਵਾਪਸ ਹੋ ਗਈਆਂ, ਤੁਹਾਡੀ ਫੀਸ ਵਾਪਸ ਹੋ ਗਈ। ਕਹਿ ਲਓ ਗੌਰਮੈਂਟ ਨੇ ਕਹਿ ਲਓ ਇਹ ਕਹਿ ਕੇ ਕਰਤੀ ਭਾਈ ਤੁਹਾਡੀ ਫਾਈਲ ਸਹੀ ਨਹੀਂ ਸੀ ਜਾਂ ਗੌਰਮੈਂਟ ਦਾ ਫੈਸਲਾ ਗਾ। ਤੇ ਇੱਕ ਉਹ 'ਚ ਇਹ ਵੀ ਲਿਖਤਾ ਵੀ ਤੁਸੀਂ ਸ਼ਾਇਦ ਇਹ ਹਾਲੇ ਕੋਈ ਅਪਡੇਟ ਨਹੀਂ ਆ ਵੀ ਤੁਸੀਂ ਦੁਬਾਰਾ ਅਪਲਾਈ ਕਰ ਸਕਦੇ ਹੋ ਕਿ ਨਹੀਂ ਕਰ ਸਕਦੇ। ਪਰ ਲੱਖਾਂ ਬੱਚੇ ਜਿਹੜਿਆਂ ਨੇ ਪੀਆਰ ਫਾਈਲਾਂ ਅਪਲਾਈ ਕੀਤੀਆਂ ਸੀ, ਚਾਹੇ ਉਹ ਵਰਕ ਪਰਮਿਟ ਵਾਲੇ ਹੋਣ, ਉਹਨਾਂ ਦੇ ਇੱਥੇ ਪਰਮਿਟ ਬਿਲਕੁਲ ਖਤਮ ਹੋ ਗਏ ਨੇ। ਉਹ ਸਿਰਫ ਅਪਲਾਈ ਸਟੇਟਸ ਤੇ ਰਹਿ ਰਹੇ ਸੀ ਇਹ ਆਸ ਤੇ ਕਿ ਸਾਨੂੰ ਪੀਆਰ ਮਿਲ ਜੂ ਕੱਲ੍ਹ ਨੂੰ। ਪਰ ਹੁਣ ਜਿਹੜਾ ਉਹਨਾਂ ਦਾ ਅਪਲਾਈ ਸਟੇਟਸ ਸੀ ਉਹ ਵੀ ਖਤਮ ਹੋ ਗਿਆ। ਜਦੋਂ ਅਪਲਾਈ ਸਟੇਟਸ ਹੀ ਖਤਮ ਹੋ ਗਿਆ, ਨਾ ਤਾਂ ਉਹਨਾਂ ਨੂੰ ਕੰਮ ਮਿਲਣਾ ਉਰੇ, ਕਿਉਂ ਹੁਣ ਜਦੋਂ ਇੰਨੇ ਟਾਈਮ ਦੇ ਰਹਿ ਰਹੇ ਸੀ, ਵਧੀਆ ਜੋਬਾਂ ਤੇ ਸੀ, ਨਾ ਤਾਂ ਉਹਨਾਂ ਨੂੰ ਕੰਮ ਮਿਲਣਾ, ਜੋਬਾਂ ਤੋਂ ਹਟਣਾ ਪਊਗਾ। ਤੇ ਦੂਜੀ ਗੱਲ, ਉਹਨਾਂ ਕੋਲੇ ਕੋਈ ਵੀਜ਼ਾ ਨਹੀਂ। ਹੁਣ ਦੁਬਾਰੇ ਉਹ ਅਪਲਾਈ ਕਰ ਸਕਦੇ ਨੇ ਜਾਂ ਨਹੀਂ ਕਰ ਸਕਦੇ, ਇਹ ਤਾਂ ਗੌਰਮੈਂਟ ਤੈਅ ਕਰੂਗੀ। ਪਰ ਜਦੋਂ ਹੁਣ ਉਹਨਾਂ ਕੋਲੇ ਇਸ ਟਾਈਮ ਉਹਨਾਂ ਦਾ ਨਾ ਕੋਈ ਇੱਥੇ ਰਹਿਣ ਦਾ ਵੀਜ਼ਾ, ਨਾ ਕੋਈ ਆਧਾਰ ਹੈਗਾ, ਤਾਂ ਗੌਰਮੈਂਟ ਉਹਨਾਂ ਨੂੰ ਇਹ ਵੀ ਜ਼ਰੂਰ ਕਹੂਗੀ ਕਿ ਭਾਈ ਜਦੋਂ ਤੁਹਾਡੇ ਕੋਲੇ ਵੀਜ਼ਾ ਨਹੀਂ ਤਾਂ ਤੁਸੀਂ ਆਪਦੇ ਦੇਸ਼ ਜਾਓ, ਦੁਬਾਰੇ ਉੱਥੋਂ ਫਾਈਲ ਅਪਲਾਈ ਕਰਿਓ, ਫਿਰ ਅਸੀਂ ਤੁਹਾਨੂੰ ਉੱਥੇ ਦੱਸਾਂਗੇ ਕਿ ਤੁਸੀਂ ਪੀਆਰ ਹੋਣਾ ਜਾਂ ਨਹੀਂ ਹੋਣਾ। ਹੁਣ ਕਹਿ ਲਓ ਇੱਕ ਗਲਤ ਮੋੜ ਤੇ ਆ ਕੇ ਫਸ ਗਏ। ਉਹ ਮੋੜ ਇਹੋ ਜਿਹਾ ਬਾਈ ਜੀ, ਤੇ ਪਿੱਛੇ ਵੀ ਨਹੀਂ ਹਟ ਸਕਦੇ ਤੇ ਗਾਹਾਂ ਵੀ ਨਹੀਂ ਜਾ ਸਕਦੇ। ਹੁਣ ਬੱਚਿਆਂ ਕੋਲੇ ਉਰੇ ਦੋ ਨੰਬਰ 'ਚ ਜੇ ਕੋਈ ਰਹੂਗਾ ਤਾਂ ਦੋ ਨੰਬਰ 'ਚ ਰਹੂਗਾ, ਤੇ ਨਹੀਂ ਤਾਂ ਉਹਨੂੰ ਐਂ ਸਮਝ ਲਓ ਵੀ ਆਪਦੇ ਦੇਸ਼ ਜਾਣਾ ਹੀ ਪਊਗਾ। ਇੱਥੋਂ ਦਾ ਕੋਈ ਸਟੇਟਸ ਨਹੀਂ ਰਹਿ ਗਿਆ ਉਹਦਾ ਕਿ ਇੱਥੇ ਉਹ ਇੱਕ ਨੰਬਰ ਤੇ ਰਹਿ ਸਕੇ। ਤੇ ਇਹ ਬਹੁਤ ਜ਼ਿਆਦਾ ਲੋਕਾਂ ਤੇ ਅਸਰ ਪਿਆ ਤੇ ਇਹ ਆਉਣ ਵਾਲੇ ਸਮੇਂ ਦੇ ਵਿੱਚ ਹੋ ਸਕਦਾ, ਦੇਖੋ ਆਪਾਂ ਕਹਿ ਨਹੀਂ ਰਹੇ, ਹੋ ਸਕਦਾ ਸੂਤਰਾਂ ਦੇ ਮੁਤਾਬਿਕ ਕਿ ਭਾਈ ਇਹ ਇਕੱਲਾ Ontario Ontario ਨਹੀਂ ਹੋਇਆ, ਇਹ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਅਲੱਗ-ਅਲੱਗ ਪ੍ਰੋਵਿੰਸਾਂ ਦੇ ਵਿੱਚ ਦਿਖਣਗੀਆਂ ਕਿ ਤੁਹਾਡੀਆਂ ਪੀਆਰ ਫਾਈਲਾਂ ਰੱਦ ਕਰਤੀਆਂ। ਹਲੇ ਇਹ ਤਾਂ ਕੱਲੀਆਂ ਪੀਆਰ ਫਾਈਲਾਂ ਹੀ ਰੱਦ ਕੀਤੀਆਂ ਨੇ। ਆਉਣ ਵਾਲੇ ਸਮੇਂ ਦੇ ਵਿੱਚ ਦੇਖੋਗੇ ਤੁਸੀਂ ਜਿਹੜੇ ਟੈਂਪਰੇਰੀ ਵੀਜ਼ੇ ਐਲ ਐਮ I ਵਾਲੇ ਅਪਲਾਈ ਕਰਦੇ ਨੇ ਜਾਂ ਅਸਾਈਲਮ ਲਗਾਈ ਹੋਈ ਆ, ਇਹਨਾਂ ਦਾ ਨੰਬਰ ਆਉਣ ਵਾਲਾ ਥੋੜੇ ਦਿਨਾਂ 'ਚ ਹੀ ਤੁਹਾਨੂੰ ਅਪਡੇਟ ਆਉਣੇ ਸ਼ੁਰੂ ਹੋ ਜਾਣਗੇ ਰੁਝਾਨ ਕਿ ਭਾਈ ਇਹਨਾਂ ਦੇ ਵੀਜ਼ੇ ਜਿਹੜੇ ਅਪਲਾਈ ਕੀਤੇ ਸੀ ਉਹ ਕੈਂਸਲ ਕਰਤੇ, ਰਿਜੈਕਟ ਕਰਤੇ, ਜਾਂ ਕਹਿ ਲਓ ਜਿਨ੍ਹਾਂ ਨੇ ਅਸਾਈਲਮਾਂ ਲਾਈਆਂ ਸੀ ਉਹਨਾਂ ਦੀ ਜਾਂਚ ਚੱਲ ਰਹੀ ਆ। ਉਹਨਾਂ ਨੇ ਜਿਹੜੇ ਬੰਦਿਆਂ ਨੇ ਗਲਤ ਤਰੀਕੇ ਨਾਲ ਅਸਾਈਲਮਾਂ ਲਾਈਆਂ ਨੇਗੀਆਂ, ਆਪਾਂ ਉਹਨਾਂ ਨੂੰ ਨਹੀਂ ਕਹਿ ਰਹੇ ਜਿਹੜੇ ਸਹੀ ਲਾਈਆਂ ਨੇ, ਵਿੱਚ ਬਹੁਤ ਜ਼ਿਆਦਾ ਗਲਤ ਤਰੀਕੇ ਨਾਲ ਅਸਾਈਲਮਾਂ ਲਾਈਆਂ ਨੇ ਬਿਨਾਂ ਗੱਲ ਤੋਂ ਕਹਿ ਕੇ ਜੀ ਸਾਨੂੰ ਉਹ ਤੋਂ ਖਤਰਾ ਜਾਂ ਆਹ ਚੀਜ਼ ਦਾ ਖਤਰਾ। ਉਹ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਸਾਰੀਆਂ ਫਾਈਲਾਂ ਚੱਕ ਕੇ ਉਹਨਾਂ ਨੇ ਰਿਜੈਕਟ ਮਾਰਨੀਆਂ ਨੇ। ਜਿਹੜਾ ਆਇਆ ਉਹਨੂੰ ਦੁਬਾਰੇ ਮੌਕਾ ਮਿਲਣ ਦੇ ਬਹੁਤ ਘੱਟ ਚਾਂਸ ਆ ਕਿ ਦੁਬਾਰੇ ਅਪੀਲ ਕਰ ਸਕਣ ਉਹ ਬੰਦੇ। ਉਹਨਾਂ ਨੂੰ ਬਈ ਜਿਹੜੇ ਦੇਸ਼ ਤੋਂ ਆਏ ਨੇ ਉਹ ਦੇਸ਼ 'ਚ ਜ਼ਰੂਰ ਭੇਜਣਗੇ। ਇਹ ਤੁਹਾਨੂੰ ਹੋ ਸਕਦਾ ਇੱਕ ਸਾਲ ਲੱਗ ਜਾਏ ਜਾਂ ਡੇਢ ਸਾਲ ਲੱਗ ਜਾਏ, ਦੋ ਸਾਲ ਲੱਗ ਜਾਏ, ਪਰ ਇਹ ਹੁਣ ਜਿਹੜਾ ਸਫ਼ਰ ਸੀ ਉਹ ਸ਼ੁਰੂ ਹੋ ਗਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਤੁਸੀਂ ਦੇਖੋਗੇ ਇੱਥੇ ਜਵਾਕਾਂ ਦਾ ਬੜਾ ਮਾੜਾ ਹਾਲ ਹੋਣਾ। ਤੇ ਰੁਝਾਨ ਤਾਂ ਸ਼ੁਰੂ ਹੋ ਗਏ। ਜਦੋਂ ਬੱਚਿਆਂ ਕੋਲੇ ਪਰਮਿਟ ਨਹੀਂ ਹੋਊਗਾ ਜਾਂ ਪੀਆਰ ਨਹੀਂ ਹੋਊਗਾ, ਇੱਥੇ ਦੋ ਨੰਬਰ 'ਚ ਰਹਿਣਗੇ, ਨਾ ਉਹਨਾਂ ਨੂੰ ਕੰਮ ਮਿਲਣਾ ਨਾ ਰਹਿ ਸਕਣਾ, ਤੇ ਪਿੱਛੇ ਪਿੱਛੇ ਜਾਣ ਜਾ ਨਹੀਂ ਸਕਦੇ। ਪਿੱਛੋਂ ਪੈਸੇ ਚੱਕ ਕੇ ਲਾ ਕੇ ਆਏ ਨੇ ਸੁਪਨਾ ਦੇਖ ਕੇ ਕਿ ਉਰੇ ਰਹਿਣਾ, ਉਰੇ ਰਹਿ ਨਹੀਂ ਸਕਦੇ। ਤੇ ਹੁਣ ਕਹਿ ਲਓ ਇੱਕ ਗਲਤ ਮੋੜ ਤੇ ਆ ਕੇ ਬੱਚੇ ਫਸ ਗਏ ਨੇ।
ਤੇ ਆਉਣ ਵਾਲੇ ਦਿਨਾਂ ਦੇ ਵਿੱਚ ਬੱਚੇ ਨੂੰ ਵੀ ਬੜਾ ਮੁਸ਼ਕਲ ਆ, ਕੀ ਫੈਸਲਾ ਲਵੇ ਉਹ, ਕਿ ਵਾਪਸ ਜਾਵੇ ਜਾਂ ਉਰੇ ਰਹੇ। ਤੇ ਉਰੇ ਉਹਦੇ ਅਸਾਰ ਬਹੁਤ ਘੱਟ ਨੇ ਕਿ ਉਹਨੂੰ ਜਾਂ ਵੀਜ਼ਾ ਵੱਧ ਜੂ ਉਹਦਾ ਜਾਂ ਪੀਆਰ ਹੋ ਜੂ, ਕਿਉਂ ਗੌਰਮੈਂਟ ਨੇ ਹੁਣ ਇੱਕ ਕਹਿ ਲਓ ਸਖਤ ਫੈਸਲੇ ਲੈ ਲਏ ਕਿ ਪੀਆਰ ਤਾਂ ਅਸੀਂ ਦੇਣੀ ਨਹੀਂ ਹੈਗੀ ਆਮ ਬੰਦਿਆਂ ਨੂੰ। ਤੇ ਇਹ ਜਿਹੜੀ ਖਬਰ ਸੀ ਇਹ ਅੱਜ ਦੀ, ਇਹ Ontario ਦੀ ਸਾਈਡ ਤੋਂ ਆਈ ਆ। ਬਾਕੀ ਆਉਣ ਵਾਲੇ ਦਿਨਾਂ ਦੇ ਵਿੱਚ ਬਾਈ ਦੱਸਦੇ ਆ ਕੀ ਅਪਡੇਟ ਆਉਂਦਾ, ਤੇ ਅਗਲੀ ਵੀਡੀਓ 'ਚ ਫੇਰ ਤੁਹਾਡੇ ਲਈ ਜਲਦੀ ਲੈ ਕੇ ਆ ਰਹੇ ਹਾਂ। ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰ ਦਿਆ ਕਰੋ। ਸਤਿ ਸ਼੍ਰੀ ਅਕਾਲ ਜੀ, ਅਗਲੀ ਵੀਡੀਓ 'ਚ ਫੇਰ ਮਿਲਦੇ ਹਾਂ।